ਫਾਇਰਮੈਨ ਸੰਦੀਪ ਸਿੰਘ ਸਾਹਿਬ।
ਕੀ ਗੱਲ ਹੋਈ, ਤੁਸੀਂ ਮਕਸੂਦਾ ਮੰਡੀ ਪਹੁੰਚੋ ਗੱਡੀਆਂ ਲੈ ਕੇ?
ਸਰ, ਹੈੱਡਕੁਆਟਰ ਆਪਾਂ ਨੂੰ ਫਾਇਰ ਕਾਲ ਗਈ ਆ ਤੇ ਦੱਸਿਆ ਗਿਆ ਕਿ ਇੱਥੇ ਮਕਸੂਦਾ ਮੰਡੀ ਅੱਗ ਲੱਗੀ ਆ ਤੇ ਇਸ ਦੇ ਨਾਲ ਹੀ ਆਪਾਂ ਦਾਦਾ ਕਲੋਨੀ ਤੇ ਹੈੱਡਕੁਆਟਰ ਤੋਂ ਗੱਡੀ ਰਵਾਨਾ ਕਰਤੀ ਤੇ ਪਹੁੰਚ ਗਏ।
ਕਿਸ ਚੀਜ਼ ਨੂੰ ਭਾਜੀ ਅੱਗ ਲੱਗੀ?
ਇਹ ਕਰੇਟਾਂ ਨੂੰ ਅੱਗ ਲੱਗੀ ਸੀ ਜੀ, ਖਾਲੀ ਕਰੇਟਾਂ ਨੂੰ।
ਅੱਗ ਲੱਗਣ ਦਾ ਕਾਰਨ ਕੀ?
ਕਾਰਨ ਜੀ, ਨਾਲ ਕੂੜਾ ਕੜਾ ਚੱਲ ਰਿਹਾ ਸੀਗਾ ਤੇ ਉਹ ਕੂੜੇ ਕਰਕੇ, ਹਵਾ ਕਰਕੇ ਅੱਗ ਇੱਧਰ ਨੂੰ ਆ ਗਈ ਆ ਤੇ ਕਰੇਟਾਂ ਨੂੰ ਪੈ ਗਈ ਆ। ਕੁਛ ਕੁ ਕਰੇਟਾਂ ਸੜ ਗਈਆਂ, ਬਾਕੀ ਬਚਾ ਲਈਆਂ ਗਈਆਂ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ ਜੀ ਨਹੀਂ। ਫਾਇਰਮੈਨ ਸੰਦੀਪ ਸਿੰਘ ਸਾਹਿਬ।
ਕੀ ਗੱਲ ਹੋਈ, ਤੁਸੀਂ ਮਕਸੂਦਾ ਮੰਡੀ ਪਹੁੰਚੋ ਗੱਡੀਆਂ ਲੈ ਕੇ?
ਸਰ, ਹੈੱਡਕੁਆਟਰ ਆਪਾਂ ਨੂੰ ਫਾਇਰ ਕਾਲ ਗਈ ਆ ਤੇ ਦੱਸਿਆ ਗਿਆ ਕਿ ਇੱਥੇ ਮਕਸੂਦਾ ਮੰਡੀ ਅੱਗ ਲੱਗੀ ਆ ਤੇ ਇਸ ਦੇ ਨਾਲ ਹੀ ਆਪਾਂ ਦਾਦਾ ਕਲੋਨੀ ਤੇ ਹੈੱਡਕੁਆਟਰ ਤੋਂ ਗੱਡੀ ਰਵਾਨਾ ਕਰਤੀ ਤੇ ਪਹੁੰਚ ਗਏ।
ਕਿਸ ਚੀਜ਼ ਨੂੰ ਭਾਜੀ ਅੱਗ ਲੱਗੀ?
ਇਹ ਕਰੇਟਾਂ ਨੂੰ ਅੱਗ ਲੱਗੀ ਸੀ ਜੀ, ਖਾਲੀ ਕਰੇਟਾਂ ਨੂੰ।
ਅੱਗ ਲੱਗਣ ਦਾ ਕਾਰਨ ਕੀ?
ਕਾਰਨ ਜੀ, ਨਾਲ ਕੂੜਾ ਕੜਾ ਚੱਲ ਰਿਹਾ ਸੀਗਾ ਤੇ ਉਹ ਕੂੜੇ ਕਰਕੇ, ਹਵਾ ਕਰਕੇ ਅੱਗ ਇੱਧਰ ਨੂੰ ਆ ਗਈ ਆ ਤੇ ਕਰੇਟਾਂ ਨੂੰ ਪੈ ਗਈ ਆ। ਕੁਛ ਕੁ ਕਰੇਟਾਂ ਸੜ ਗਈਆਂ, ਬਾਕੀ ਬਚਾ ਲਈਆਂ ਗਈਆਂ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ ਜੀ ਨਹੀਂ। ਫਾਇਰਮੈਨ ਸੰਦੀਪ ਸਿੰਘ ਸਾਹਿਬ।
ਕੀ ਗੱਲ ਹੋਈ, ਤੁਸੀਂ ਮਕਸੂਦਾ ਮੰਡੀ ਪਹੁੰਚੋ ਗੱਡੀਆਂ ਲੈ ਕੇ?
ਸਰ, ਹੈੱਡਕੁਆਟਰ ਆਪਾਂ ਨੂੰ ਫਾਇਰ ਕਾਲ ਗਈ ਆ ਤੇ ਦੱਸਿਆ ਗਿਆ ਕਿ ਇੱਥੇ ਮਕਸੂਦਾ ਮੰਡੀ ਅੱਗ ਲੱਗੀ ਆ ਤੇ ਇਸ ਦੇ ਨਾਲ ਹੀ ਆਪਾਂ ਦਾਦਾ ਕਲੋਨੀ ਤੇ ਹੈੱਡਕੁਆਟਰ ਤੋਂ ਗੱਡੀ ਰਵਾਨਾ ਕਰਤੀ ਤੇ ਪਹੁੰਚ ਗਏ।
ਕਿਸ ਚੀਜ਼ ਨੂੰ ਭਾਜੀ ਅੱਗ ਲੱਗੀ?
ਇਹ ਕਰੇਟਾਂ ਨੂੰ ਅੱਗ ਲੱਗੀ ਸੀ ਜੀ, ਖਾਲੀ ਕਰੇਟਾਂ ਨੂੰ।
ਅੱਗ ਲੱਗਣ ਦਾ ਕਾਰਨ ਕੀ?
ਕਾਰਨ ਜੀ, ਨਾਲ ਕੂੜਾ ਕੜਾ ਚੱਲ ਰਿਹਾ ਸੀਗਾ ਤੇ ਉਹ ਕੂੜੇ ਕਰਕੇ, ਹਵਾ ਕਰਕੇ ਅੱਗ ਇੱਧਰ ਨੂੰ ਆ ਗਈ ਆ ਤੇ ਕਰੇਟਾਂ ਨੂੰ ਪੈ ਗਈ ਆ। ਕੁਛ ਕੁ ਕਰੇਟਾਂ ਸੜ ਗਈਆਂ, ਬਾਕੀ ਬਚਾ ਲਈਆਂ ਗਈਆਂ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ ਜੀ ਨਹੀਂ। ਫਾਇਰਮੈਨ ਸੰਦੀਪ ਸਿੰਘ ਸਾਹਿਬ।
ਕੀ ਗੱਲ ਹੋਈ, ਤੁਸੀਂ ਮਕਸੂਦਾ ਮੰਡੀ ਪਹੁੰਚੋ ਗੱਡੀਆਂ ਲੈ ਕੇ?
ਸਰ, ਹੈੱਡਕੁਆਟਰ ਆਪਾਂ ਨੂੰ ਫਾਇਰ ਕਾਲ ਗਈ ਆ ਤੇ ਦੱਸਿਆ ਗਿਆ ਕਿ ਇੱਥੇ ਮਕਸੂਦਾ ਮੰਡੀ ਅੱਗ ਲੱਗੀ ਆ ਤੇ ਇਸ ਦੇ ਨਾਲ ਹੀ ਆਪਾਂ ਦਾਦਾ ਕਲੋਨੀ ਤੇ ਹੈੱਡਕੁਆਟਰ ਤੋਂ ਗੱਡੀ ਰਵਾਨਾ ਕਰਤੀ ਤੇ ਪਹੁੰਚ ਗਏ।
ਕਿਸ ਚੀਜ਼ ਨੂੰ ਭਾਜੀ ਅੱਗ ਲੱਗੀ?
ਇਹ ਕਰੇਟਾਂ ਨੂੰ ਅੱਗ ਲੱਗੀ ਸੀ ਜੀ, ਖਾਲੀ ਕਰੇਟਾਂ ਨੂੰ।
ਅੱਗ ਲੱਗਣ ਦਾ ਕਾਰਨ ਕੀ?
ਕਾਰਨ ਜੀ, ਨਾਲ ਕੂੜਾ ਕੜਾ ਚੱਲ ਰਿਹਾ ਸੀਗਾ ਤੇ ਉਹ ਕੂੜੇ ਕਰਕੇ, ਹਵਾ ਕਰਕੇ ਅੱਗ ਇੱਧਰ ਨੂੰ ਆ ਗਈ ਆ ਤੇ ਕਰੇਟਾਂ ਨੂੰ ਪੈ ਗਈ ਆ। ਕੁਛ ਕੁ ਕਰੇਟਾਂ ਸੜ ਗਈਆਂ, ਬਾਕੀ ਬਚਾ ਲਈਆਂ ਗਈਆਂ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ ਜੀ ਨਹੀਂ। ਫਾਇਰਮੈਨ ਸੰਦੀਪ ਸਿੰਘ ਸਾਹਿਬ।
ਕੀ ਗੱਲ ਹੋਈ, ਤੁਸੀਂ ਮਕਸੂਦਾ ਮੰਡੀ ਪਹੁੰਚੋ ਗੱਡੀਆਂ ਲੈ ਕੇ?
ਸਰ, ਹੈੱਡਕੁਆਟਰ ਆਪਾਂ ਨੂੰ ਫਾਇਰ ਕਾਲ ਗਈ ਆ ਤੇ ਦੱਸਿਆ ਗਿਆ ਕਿ ਇੱਥੇ ਮਕਸੂਦਾ ਮੰਡੀ ਅੱਗ ਲੱਗੀ ਆ ਤੇ ਇਸ ਦੇ ਨਾਲ ਹੀ ਆਪਾਂ ਦਾਦਾ ਕਲੋਨੀ ਤੇ ਹੈੱਡਕੁਆਟਰ ਤੋਂ ਗੱਡੀ ਰਵਾਨਾ ਕਰਤੀ ਤੇ ਪਹੁੰਚ ਗਏ।
ਕਿਸ ਚੀਜ਼ ਨੂੰ ਭਾਜੀ ਅੱਗ ਲੱਗੀ?
ਇਹ ਕਰੇਟਾਂ ਨੂੰ ਅੱਗ ਲੱਗੀ ਸੀ ਜੀ, ਖਾਲੀ ਕਰੇਟਾਂ ਨੂੰ।
ਅੱਗ ਲੱਗਣ ਦਾ ਕਾਰਨ ਕੀ?
ਕਾਰਨ ਜੀ, ਨਾਲ ਕੂੜਾ ਕੜਾ ਚੱਲ ਰਿਹਾ ਸੀਗਾ ਤੇ ਉਹ ਕੂੜੇ ਕਰਕੇ, ਹਵਾ ਕਰਕੇ ਅੱਗ ਇੱਧਰ ਨੂੰ ਆ ਗਈ ਆ ਤੇ ਕਰੇਟਾਂ ਨੂੰ ਪੈ ਗਈ ਆ। ਕੁਛ ਕੁ ਕਰੇਟਾਂ ਸੜ ਗਈਆਂ, ਬਾਕੀ ਬਚਾ ਲਈਆਂ ਗਈਆਂ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ ਜੀ ਨਹੀਂ।